Hello everyone, welcome back to my YouTube channel The Mommy Life and welcome back to my new vlog. I hope you are doing really really very well and ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਇਹੀ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲਿਏ ਅੱਜ ਦੇ ਵਲੌਗ ਨੂੰ ਸਟਾਰਟ ਕਰਦੇ ਹਾਂ ਔਰ ਪਲੀਜ਼ ਜਿਹੜੀ ਮੇਰੇ ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਅਗਰ ਅੱਛਾ ਲੱਗਿਆ ਤਾਂ ਵੀਡੀਓਜ਼ ਨੂੰ ਵੀ ਲਾਈਕ ਕਰ ਦਿਆ ਕਰੋ, ਪਲੀਜ਼ ਸ਼ੇਅਰ ਕਰ ਦਿਆ ਕਰੋ ਔਰ ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਸੋ ਚਲਿਏ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੇ ਵਲੌਗ ਨੂੰ ਸਟਾਰਟ ਕਰਦੇ ਹਾਂ। ਕੱਲ ਮੈਂ ਮਾਰਨਿੰਗ ਵਿੱਚ ਤਾਂ ਤੁਹਾਡਾ ਵਲੌਗ ਸ਼ੇਅਰ ਨਹੀਂ ਕਰ ਪਾਈ ਔਰ ਮੈਂ ਸੋਚਿਆ ਸੀਗਾ ਕਿ ਚਲੋ ਸ਼ਾਮ ਨੂੰ ਮੈਂ ਕੋਸ਼ਿਸ਼ ਕਰਾਂਗੀ ਵਲੌਗ ਸ਼ੂਟ ਕਰਨ ਦੀ। ਕੱਲ ਜਦੋਂ ਸ਼ਾਮੀ ਮੈਂ ਈਵਨਿੰਗ ਲਾਈਵ ਆਈ ਸੀ, ਉਸ ਤੋਂ ਬਾਅਦ ਮੈਂ ਸੋਚਿਆ ਚਲੋ ਮੈਂ ਆਪਣਾ ਜਿਹੜਾ ਈਵਨਿੰਗ ਵਾਲਾ ਰੂਟੀਨ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਆ। ਥੋੜ੍ਹੇ ਜਿਹੇ ਕਲਿੱਪ ਮੈਂ ਇੱਥੇ ਐਡ ਕਰੂੰਗੀ ਈਵਨਿੰਗ ਟਾਈਮ ਦੇ ਔਰ ਫਿਰ ਨੈਕਸਟ ਡੇ ਜਿਹੜਾ ਵਲੌਗ ਹੋਊਗਾ ਉਹ ਵੀ ਇਹਦੇ ਨਾਲ ਹੀ ਮੈਂ ਐਡ ਕਰ ਦਿੱਤਾ ਸੀਗਾ। ਔਰ ਬਸ ਸ਼ਾਮ ਨੂੰ ਗੁਰਸ਼ੀਨ ਉੱਠ ਗਈ ਸੀਗੀ। ਜਦੋਂ ਉੱਠ ਜਾਂਦੀ ਨਾ, ਥੋੜ੍ਹੀ ਬਹੁਤੀ ਹਲਕੀ ਫੁਲਕੀ ਉਹਨੂੰ ਭੁੱਖ ਲੱਗੀ ਹੁੰਦੀ ਆ ਤੇ ਮੈਂ ਇੱਥੇ ਹਲਕਾ ਫੁਲਕਾ ਤਾਂ ਸਿਰਫ ਫਰੂਟ ਵਗੈਰਾ ਹੀ ਹੁੰਦਾ ਆ, ਉਹਨੂੰ ਮੈਂ ਬਸ ਇੱਥੇ ਚੀਕੂ ਦਿੱਤਾ ਸੀਗਾ ਔਰ ਇੱਕ ਬਨਾਨਾ ਦੇ ਆਈ ਹਾਂ ਖਾਣ ਵਾਸਤੇ। ਉਹ ਥੋੜ੍ਹਾ ਜਿਹਾ ਮੈਂ ਪਪਾਇਆ ਕੱਟਿਆ ਸੀ, ਮਤਲਬ ਤਿੰਨੇ ਚੀਜ਼ਾਂ ਮੈਂ ਥੋੜ੍ਹੀ ਥੋੜ੍ਹੀ ਕੁਆਂਟਿਟੀ ਵਿੱਚ ਉਹਨੂੰ ਦੇ ਆਈ ਹਾਂ। ਬਸ ਕੱਟ ਕੇ ਉਹਨੂੰ ਦੇ ਦਿੰਦੀ ਹੁੰਦੀ ਨਾ, ਫਿਰ ਉਹ ਆਰਾਮ ਦੇ ਨਾਲ ਖਾ ਲੈਂਦੀ ਆ। ਉਸ ਤੋਂ ਬਾਅਦ ਬਸ ਮੈਂ ਕਿਚਨ ਦੇ ਵਿੱਚ ਆ ਗਈ ਸੀ। ਮੈਂ ਸੋਚਿਆ ਜਿਹੜਾ ਕਿਚਨ ਤੇ ਸ਼ਾਮ ਨੂੰ ਵੈਸੇ ਨਾ ਡੇਲੀ ਹਾਊਸ ਵਾਈਫ ਦੀ ਇੱਕੋ ਹੀ ਟੈਨਸ਼ਨ ਹੁੰਦੀ ਆ ਵੀ ਸ਼ਾਮ ਨੂੰ ਬਣਾਉਣਾ ਕੀ ਆ, ਖਾਣਾ ਕੀ ਆ, ਸ਼ਾਮ ਨੂੰ ਡਿਨਰ ਵਿੱਚ ਕੀ ਬਣਾਇਆ ਜਾਵੇ। ਬਸ ਮੈਂ ਇੱਥੇ ਉਹਦੀ ਪ੍ਰਿਪਰੇਸ਼ਨ ਕਰਨ ਦੀ ਤਿਆਰੀ ਕਰਦੀ ਪਈ ਸੀ। ਸ਼ਾਮੀ ਮੈਂ ਹਸਬੈਂਡ ਨੂੰ ਫੋਨ ਕੀਤਾ ਵੀ ਤੁਸੀਂ ਖਾਣ ਵਿੱਚ ਕੀ ਖਾਣਾ, ਉਹ ਕਹਿੰਦੇ ਸੀਗੇ ਕਿ ਅੱਜ ਤਾਂ ਮੈਂ ਲੇਟ ਹੋ ਜਾਣਾ, ਤੁਸੀਂ ਆਪਣਾ ਬਣਾ ਕੇ ਜੋ ਵੀ ਖਾਣਾ ਪੀਣਾ ਉਹ ਬਣਾ ਲਓ। ਤੇ ਬਸ ਮੈਂ ਨਾ ਆਲੂ ਬੋਇਲ ਹੋਣ ਵਾਸਤੇ ਇੱਕ ਸਾਈਡ 'ਤੇ ਰੱਖ ਦਿੱਤੇ ਆ ਔਰ ਜਿਹੜੇ ਮੈਂ ਆਲੂ ਨਾ ਧੋਤੇ ਹੋਏ ਸੀ ਉਹਨਾਂ ਨੂੰ ਵੀ ਆਪਣੀ ਆਪਣੀ ਜਗ੍ਹਾ ਦੇ ਉੱਤੇ ਮੈਂ ਸੈੱਟ ਕਰ ਦਿੱਤਾ ਆ। ਔਰ ਦੂਸਰੀ ਸਾਈਡ 'ਤੇ ਬਸ ਮੈਂ ਨਾ ਗੁਰਸ਼ੀਨ ਦੇ ਉੱਠਣ ਤੋਂ ਪਹਿਲਾਂ ਅੱਜ ਨਾ ਮਲਾਈ ਨੂੰ ਜਾਗ ਲਗਾ ਕੇ ਰੱਖਿਆ ਹੋਇਆ ਸੀਗਾ, ਦੋ ਦਿਨ ਹੋ ਗਏ। ਬਸ ਇਹਦਾ ਨਾ ਮੈਂ ਮੱਖਣ ਕੱਢਣਾ ਸੀਗਾ ਅੱਜ, ਕਿਉਂਕਿ ਤਿੰਨ ਤੋਂ ਚਾਰ ਦਿਨ ਹੋ ਗਏ। ਹਸਬੈਂਡ ਕਹਿੰਦੇ ਸੀਗੇ ਵੀ ਮੱਖਣ ਕੱਢ ਲਈ, ਕਿਉਂਕਿ ਜਦੋਂ ਸਵੇਰੇ ਪਰੌਂਠੇ ਵਗੈਰਾ ਖਾਣੇ ਹੁੰਦੇ ਨਾ, ਫਿਰ ਉਦੋਂ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ। ਬਾਜ਼ਾਰ ਵਾਲਾ ਅਸੀਂ ਥੋੜ੍ਹਾ ਜਿਹਾ ਘੱਟ ਹੀ ਲਿਆਉਂਦੇ ਹਾਂ, ਜਿੱਦਾਂ ਕਈ ਵਾਰ ਮੇਰੇ ਕੋਲ ਘਰ ਦਾ ਬਣਿਆ ਨਹੀਂ ਹੁੰਦਾ, ਫਿਰ ਅਸੀਂ ਬਾਜ਼ਾਰ ਵਾਲਾ ਯੂਜ਼ ਕਰ ਲੈਂਦੇ ਹਾਂ, ਬਟ ਉਹ ਇੰਨਾ ਜ਼ਿਆਦਾ ਵਧੀਆ ਨਹੀਂ ਲੱਗਦਾ ਕਿਉਂਕਿ ਕਾਫੀ ਜ਼ਿਆਦਾ ਸੋਲਟੀ ਹੁੰਦਾ ਆ। ਜਦੋਂ ਲਾਸਟ ਟਾਈਮ ਮੈਂ ਮੱਖਣ ਕੱਢਿਆ ਸੀ ਨਾ, ਤੁਹਾਨੂੰ ਦੱਸਿਆ ਸੀ ਕਿ ਮੈਂ ਮਿਕਸੀ ਦੇ ਵਿੱਚ ਕੱਢਿਆ ਸੀ, ਕਿਉਂਕਿ ਮੈਨੂੰ ਸਿਸਟਰ ਨੇ ਕਿਹਾ ਸੀ ਇੱਕ ਵਾਰੀ ਜ਼ਰੂਰ ਕੱਢ ਕੇ ਦੇਖੀ। ਮੈਨੂੰ ਉਹ ਵਾਲਾ ਤਰੀਕਾ ਬਹੁਤ ਜ਼ਿਆਦਾ ਵਧੀਆ ਲੱਗਿਆ ਸੀਗਾ ਔਰ ਅੱਜ ਵੀ ਮੈਂ ਸੇਮ ਐਸੇ ਤਰੀਕੇ ਨਾਲ ਟਰਾਈ ਕੀਤਾ ਸੀ। ਅੱਜ ਵੀ ਮੈਂ ਮਿਕਸੀ ਦੇ ਵਿੱਚ ਹੀ ਇਹਨੂੰ ਕੱਢਿਆ ਆ। ਔਰ ਨਾ ਸਭ ਤੋਂ ਅੱਛੀ ਗੱਲ ਇਹਦੀ ਮੈਨੂੰ ਇਹ ਲੱਗਦੀ ਆ, ਪੰਜ ਤੋਂ ਦਸ ਮਿੰਟ ਲੱਗਦੇ ਆ ਬਸ, ਉਹਨੂੰ ਤੁਸੀਂ ਚਲਾ ਕੇ ਘੁਮਾ ਦਿਓ ਔਰ ਫਟਾਫਟ ਨਿਕਲ ਆਉਂਦਾ ਆ। ਬਸ ਪ੍ਰੋਬਲਮ ਉਦੋਂ ਆਉਂਦੀ ਜਦੋਂ ਲਾਈਟ ਵਗੈਰਾ ਚਲੇ ਜਾਂਦੀ ਨਾ, ਫਿਰ ਤੁਹਾਨੂੰ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਆ।
ਤੇ ਬਸ ਇੱਥੇ ਮੈਂ ਮੱਖਣ ਵਗੈਰਾ ਜਿਹੜਾ ਕੱਢ ਕੇ ਮੈਂ ਕਿਹਾ ਸਟੋਰ ਕਰਕੇ ਇਹਨੂੰ ਨਾਲ ਨਾਲ ਰੱਖ ਦਿੰਦੀ ਹਾਂ, ਮੇਰਾ ਇਹ ਵੀ ਕੰਮ ਖਤਮ ਹੋ ਜਾਵੇ। ਸ਼ਾਮ ਨੂੰ ਨਾ ਕਿਚਨ ਦੇ ਵਿੱਚ ਬਸ ਮੈਨੂੰ ਇਹੀ ਕਾਹਲੀ ਪਈ ਰਹਿੰਦੀ ਆ ਵੀ ਜਿਹੜਾ ਸਵੇਰ ਨੂੰ ਆਪਾਂ ਖਾਣਾ ਪੀਣਾ ਖਾਣਾ ਆ, ਉਹ ਰਾਤ ਨੂੰ ਹੀ ਥੋੜ੍ਹੀ ਬਹੁਤੀ ਉਹਦੀ ਤਿਆਰੀ ਕਰਕੇ ਰੱਖ ਲਓ ਨਾ, ਸਵੇਰ ਦੇ ਕੰਮ ਫਿਰ ਸੌਖੇ ਹੋ ਜਾਂਦੇ ਨੇ। ਔਰ ਦੂਸਰੀ ਸਾਈਡ ਤੇ ਜਿਹੜੇ ਆਲੂ ਉਹ ਵੀ ਮੇਰੇ ਬੋਇਲ ਹੋ ਚੁੱਕੇ ਸੀਗੇ ਤੇ ਇਹ ਜਿਹੜੇ ਆਲੂ ਆ ਮੈਂ ਰਾਤ ਵਾਸਤੇ ਨਹੀਂ ਬੋਇਲ ਕਰ ਰਹੀ, ਇਹ ਵਾਲੇ ਆਲੂ ਮੈਂ ਸਵੇਰੇ ਜਿਹੜੇ ਇਹਦੀਆਂ ਪਰੌਂਠੀਆਂ ਬਣਾਉਂਗੀ। ਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੈਂ ਰਾਤ ਨੂੰ ਹੀ ਇਹਨਾਂ ਨੂੰ ਬੋਇਲ ਕਰਕੇ ਰੱਖ ਲਵਾਂ, ਕਿਉਂਕਿ ਸਵੇਰੇ ਗੁਰਸ਼ੀਨ ਸੁੱਤੀ ਪਈ ਹੁੰਦੀ, ਮੈਂ ਕਿਹਾ ਸਵੇਰੇ ਫਿਰ ਮੈਂ ਕੁੱਕਰ ਦੀਆਂ ਸੀਟੀਆਂ ਲੱਗੂਗੀਆਂ ਤਾਂ ਫਿਰ ਉਹਨੇ ਉੱਠ ਜਾਣਾ ਆ। ਵੈਸੇ ਸ਼ੁਰੂ ਤੋਂ ਹੀ ਕੁੱਕਰ ਦੀ ਸੀਟੀ ਤੋਂ ਕਾਫੀ ਜ਼ਿਆਦਾ ਡਰਦੀ ਆ, ਤਾਂ ਕਰਕੇ ਫਿਰ ਮੈਂ ਰਾਤ ਨੂੰ ਹੀ ਇਹਨੂੰ ਬੋਇਲ ਕਰਕੇ ਮੈਂ ਕਿਹਾ ਰੱਖ ਲੈਂਦੀ ਹਾਂ, ਸਵੇਰ ਵਾਲਾ ਕੰਮ ਮੇਰਾ ਥੋੜ੍ਹਾ ਜਿਹਾ ਸੌਖਾ ਹੋ ਜਾਏਗਾ। ਆਲੂਆਂ ਨੂੰ ਇੱਕ ਵਾਰੀ ਮੈਂ ਠੰਡੇ ਪਾਣੀ ਵਿੱਚ ਜ਼ਰੂਰ ਪਾ ਕੇ ਰੱਖ ਲੈਂਦੀ, ਨਾਲੇ ਤਾਂ ਇਹਦੇ ਨਾਲ ਮਿੱਟੀ ਵਗੈਰਾ ਨਿਕਲ ਜਾਂਦੀ ਔਰ ਆਲੂ ਜਲਦੀ ਜਲਦੀ ਠੰਡੇ ਵੀ ਹੋ ਜਾਂਦੇ ਨੇ। ਔਰ ਦੂਸਰੀ ਸਾਈਡ ਤੇ ਕੁਕਿੰਗ ਟਾਈਮ ਵੇਲੇ ਜਾਂ ਫਿਰ ਜੋ ਵੀ ਮੈਂ ਆਪਣਾ ਖਾਣਾ ਵਗੈਰਾ ਬਣਾ ਰਹੀ ਹਾਂ, ਕੱਟ ਵੱਢ ਰਹੀ ਹਾਂ, ਜਿਹੜੇ ਭਾਂਡੇ ਮੇਰੇ ਨਾਲ ਨਾਲ ਖਾਲੀ ਹੋ ਜਾਂਦੇ ਨੇ, ਮੈਂ ਕੋਸ਼ਿਸ਼ ਕਰਦੀ ਹੁੰਦੀ ਵੀ ਨਾਲ ਦੀ ਨਾਲ ਉਹਨਾਂ ਨੂੰ ਪਾਣੀ ਵਿੱਚ ਹੰਘਾਲ ਕੇ ਰੱਖ ਦੇਵਾਂ। ਆਲੂ ਵਗੈਰਾ ਬੋਇਲ ਕਰਾਂ, ਇੱਦਾਂ ਤਾਂ ਹੋ ਹੀ ਨਹੀਂ ਸਕਦਾ ਵੀ ਗੁਰਸ਼ੀਨ ਆਲੂ ਨਾ ਖਾਵੇ, ਕਿਉਂਕਿ ਉਹਦੇ ਫੇਵਰਟ ਆਲੂ ਆ, ਤਾਂ ਇਸ ਕਰਕੇ ਬਸ ਮੈਂ ਥੋੜ੍ਹੇ ਜਿਹੇ ਐਕਸਟਰਾ ਬੋਇਲ ਕਰਕੇ ਰੱਖ ਲੈਂਦੀ ਹੁੰਦੀ ਹਾਂ। ਕਈ ਵਾਰ ਜਦੋਂ ਜ਼ਰੂਰਤ ਪੈ ਜਾਂਦੀ ਹੈ ਫਿਰ ਉਹਨੂੰ ਮੈਂ ਦੇ ਦਿੰਦੀ ਹੁੰਦੀ ਹਾਂ। ਬਸ ਇੱਥੇ ਮੈਂ ਥੋੜ੍ਹੇ ਜਿਹੇ ਨਾ ਇੱਕ ਤੋਂ ਦੋ ਛੋਟੇ ਛੋਟੇ ਆਲੂ ਸੀਗੇ, ਬਸ ਉਹਨੂੰ ਕੱਟ ਕੇ ਨਾ ਥੋੜ੍ਹਾ ਜਿਹਾ ਉਹਦੇ ਵਿੱਚ ਨਮਕ ਵਗੈਰਾ ਪਾ ਕੇ ਉਹਨੂੰ ਦੇ ਦਿੱਤਾ, ਉਹ ਖਾ ਲੇਗੀ। ਉਸ ਤੋਂ ਬਾਅਦ ਜਿਹੜੇ ਮੇਰੇ ਮਲਾਈ ਵਾਲੇ ਭਾਂਡੇ ਸੀ, ਬਸ ਥੋੜ੍ਹਾ ਜਿਹਾ ਮੈਂ ਪਾਣੀ ਕੀਤਾ ਗਰਮ, ਨਾਲ ਦੀ ਨਾਲ ਹੀ ਉਹ ਸਾਫ਼ ਕਰ ਦਿੱਤਾ ਔਰ ਜਿਹੜੇ ਮੈਂ ਆਲੂ ਵਗੈਰਾ ਬੋਇਲ ਕੀਤੇ ਸੀਗੇ ਕੁੱਕਰ ਵੀ ਸਾਫ਼ ਕਰ ਦਿੱਤਾ ਹੈ। ਨਾਲ ਦੀ ਨਾਲ ਮੈਂ ਕਿਚਨ ਵੀ ਸਾਫ਼ ਕਰ ਲਊਂਗੀ।
ਨਹੀਂ ਸ਼ੀਨੂ, ਹੁਣ ਨਹੀਂ ਹੈਗਾ, ਬਸ ਤੁਹਾਡੀ ਰੋਟੀ ਜੋਗਾ ਹੀ ਆ ਬਸ। ਨਹੀਂ ਪੁੱਤ, ਤੁਸੀਂ ਫਿਰ ਉੱਥੇ ਟੇਬਲ ਤੇ ਜਾ ਜਾ ਕੇ ਚਿਪਕਾ ਦਿੰਦੇ, ਫਿਰ ਕੀ ਫਾਇਦਾ? ਆਟਾ ਕਿੰਨਾ ਖਰਾਬ ਕਰਦਾ ਤੂੰ ਫਿਰ, ਇਦਾਂ ਨਹੀਂ ਲਈਦਾ ਹੁੰਦਾ ਆਟਾ। ਹੁਣ ਤੁਹਾਡੀ ਰੋਟੀ ਪਾ ਦੇਣੀ ਨਾ, ਆਟਾ ਫਿਨਿਸ਼ ਹੋ ਜਾਣਾ ਸਾਰਾ, ਮੰਮ ਹੋ ਗਿਆ ਆਟਾ, ਮੰਮ ਹੋ ਗਿਆ ਆਟਾ। ਇੰਨੇ ਗੰਦੇ ਗੰਦੇ ਹੈਂਡੀ ਮੈਂ ਨਹੀਂ ਆਟਾ ਲੈਂਦੇ ਗੰਦੇ ਬੱਚੇ। ਨੋ ਸ਼ੀਨੂ, ਨੋ ਨੋ ਸ਼ੀਨੂ, ਫਿਰ ਜਿੱਦ ਨਹੀਂ ਕਰੀਦੀ ਹੁੰਦੀ ਬੱਚਾ। ਮੰਮ ਹੋ ਗਿਆ, ਮੈਂ ਦੱਸੀ ਤਾਂ ਜਾ ਰਿਹਾ, ਮੰਮ ਹੋ ਗਿਆ ਪੁੱਤ। ਇਹਦੇ ਵਿੱਚ ਤਾਂ ਆਲੂ ਆ, ਆਹ ਦੇਖੋ ਇਹਦੇ ਵਿੱਚ ਆਲੂ ਆ, ਇਹਦੇ ਵਿੱਚ ਆਟਾ ਨਹੀਂ ਹੈਗਾ। ਆਟਾ ਮੰਮ ਹੋ ਗਿਆ ਬਸ, ਮੈਂ ਹੁਣ ਉਹਦੀ ਤੁਹਾਡੀ ਪੌਂਠੀ ਪਾ ਦੇਣੀ ਆਟੇ ਦੀ। ਓ ਲੂਈ ਜਾਂਦਾ ਵੇ, ਲੂਈ ਜਾਂਦਾ ਵੇ। ਫਿਰ ਇਦਾਂ ਥੋੜਾ ਨਾ ਕਰੀਦਾ ਹੁੰਦਾ। ਸਵੇਰੇ ਲੈ ਲੈ, ਚੱਲ ਰੁਕ ਜਾ, ਫਿਰ ਦੇ ਦਿੱਤੀ, ਰੁਕ ਜਾ ਰੁਕ ਜਾ, ਫਿਰ ਪਰੌਂਠੇ ਚੋਂ ਨਿਕਲੇਗਾ ਨਾ ਆਟਾ ਸਾਈਡ ਵਾਲਾ, ਇਹ ਵਾਲਾ ਲੈ ਲਈ। ਜਿੱਦੀ ਆ ਤੂੰ ਵੀ, ਸੁਣਦਾ ਨਹੀਂ ਗੱਲ ਨੂੰ। ਹੈਂ, ਉਹ ਕੀ ਹੁੰਦਾ? ਇਹ ਲੈ, ਚਲੋ ਜਾਓ ਹੁਣ।
ਹੁਣ ਆਟਾ ਕੱਪੜਿਆਂ ਦੇ ਨਾਲ ਨਾ ਚਿਪਕਾ ਦੀ ਸ਼ੀਨ, ਫੇਰ ਉਤਰਨਾ ਨਹੀਂ ਹੈਗਾ, ਖਰਾਬ ਹੋ ਜਾਣੇ ਸਾਰੇ ਕੱਪੜੇ। ਹਾਂ, ਬਸ ਮਮ ਹੋ ਗਿਆ ਹੁਣ। ਹੁਣ ਜੇ ਸਵੇਰੇ ਆਪਾਂ ਆਟਾ ਗੁੰਨਾਂਗੇ ਨਾ, ਫੇਰ ਤੁਸੀਂ ਲਈਓ। ਹੁਣ ਬਸ ਖਮ ਹੋ ਗਿਆ ਹੁਣ। ਹਾਂ ਬਸ, ਨਾਲੇ ਆਪਣੇ ਸਲੀਪਰ ਪਾਓ, ਜਲਦੀ ਕਰੋ, ਥੱਲੇ ਪੈਰ ਸਾਰੇ ਗੰਦੇ ਹੁੰਦੇ ਪਏ। ਚਲੋ, ਮੈਂ ਪੌਂਠ ਹੀ ਨਹੀਂ ਦੇਣੀ ਫਿਰ ਬਾ ਕੇ। ਬਸ ਮੈਂ ਆ ਰਹੀ ਹਾਂ ਪੰਜ ਮਿੰਟ ਚ, ਬਹਿ ਜਾਓ ਉੱਥੇ ਆਰਾਮ ਨਾਲ, ਲੈ ਕੇ ਆ ਰਹੀ ਹਾਂ। ਪਾ ਲਏ ਸਲੀਪਰ? ਹਾਂ, ਗੁੱਡ ਬੱਚਾ, ਮੰਮਾ ਦਾ ਕਹਿਣਾ ਮੰਨਦਾ। ਬੇਲਣਾ ਕਿੱਥੇ ਲੈ ਕੇ ਚੱਲਣਾ? ਅੰਦਰ ਕਿਉਂ ਲੈ ਕੇ ਜਾ ਰਹੇ ਆ? ਤੇ ਉਹਨਾਂ ਰੋਟੀ ਨਹੀਂ ਪਾਣੀ, ਉਹ ਸਾਰਾ ਗੰਦਾ ਹੋ ਜਾਣਾ। ਹਾਂ।
ਇੱਥੇ ਮੈਂ ਬਸ ਗੁਰਸ਼ੀਨ ਦਾ ਜਿਹੜਾ ਪਰਾਂਠਾ ਸੀ ਆਲੂ ਵਾਲਾ ਬਣਾ ਦਿੱਤਾ ਤੇ ਬਸ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਇਹਦੇ ਉੱਤੇ ਘੇ ਸਪਰੈਡ ਕਰਕੇ ਉਹਨੂੰ ਦੇ ਦੂੰਗੀ। ਤਵੇ ਉੱਤੇ ਮੈਂ ਘੇ ਥੋੜ੍ਹਾ ਜਿਹਾ ਘੱਟ ਹੀ ਲਾਇਆ, ਮੈਂ ਕਿਹਾ ਆਲੂ ਵਾਲਾ ਪਰਾਂਠਾ ਰਾਤ ਨੂੰ ਕਾਫੀ ਜ਼ਿਆਦਾ ਹੈਵੀ ਹੋ ਜਾਣਾ, ਇਸ ਕਰਕੇ ਬਸ ਐਜ਼ ਆ ਰੋਟੀ ਦੀ ਤਰ੍ਹਾਂ ਹੀ ਉਹਨੂੰ ਮੈਂ ਯੂਜ਼ ਕੀਤਾ ਆ। ਉਸ ਤੋਂ ਬਾਅਦ ਮੇਰੇ ਜਿਹੜੇ ਆਲੂ ਵਗੈਰਾ ਸੀਗੇ ਉਹ ਵੀ ਠੰਡੇ ਹੋ ਚੁੱਕੇ ਸੀ। ਨਾਲ ਦੀ ਨਾਲ ਮੈਂ ਕਿਹਾ ਇਹਨੂੰ ਵੀ ਫਰਿੱਜ ਵਿੱਚ ਮੈਂ ਸਟੋਰ ਕਰਕੇ ਰੱਖ ਲੈਂਦੀ ਹਾਂ। ਇਹ ਵਾਲਾ ਜਿਹੜਾ ਕਲਿੱਪ ਆ, ਇਹ ਮੈਂ ਨੈਕਸਟ ਮਾਰਨਿੰਗ ਲਿਆ ਸੀਗਾ। ਸਵੇਰ ਦਾ ਇੱਥੇ ਟਾਈਮ ਸੀਗਾ, ਬਸ ਹਸਬੰਡ ਨੇ ਵੀ ਜਾਣਾ ਸੀਗਾ ਕੰਮ ਤੇ। ਬਸ ਮੈਂ ਥੋੜ੍ਹਾ ਜਿਹਾ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿਉਂਕਿ ਉਹ ਵਲੌਗ ਦੇ ਵਿੱਚ ਬਹੁਤ ਜ਼ਿਆਦਾ ਘੱਟ ਆਉਂਦੇ ਆ ਤੇ ਮੈਂ ਅੱਜ ਉਹਨਾਂ ਨੂੰ ਕਿਹਾ ਸੀ, ਵੈਸੇ ਰਿਕੁਐਸਟ ਕੀਤੀ ਸੀ, ਮੈਂ ਕਿਹਾ ਵੀ ਮੈਂ ਡੇਲੀ ਹੀ ਇਕੱਲੀ ਵਲੌਗ ਦੇ ਵਿੱਚ ਆਉਂਦੀ ਹਾਂ ਔਰ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਨਾ ਡੇਲੀ ਥੋੜ੍ਹਾ ਇੰਟਰੈਕਟ ਕਰਨ ਦੀ। ਤੇ ਬਸ ਇੱਥੇ ਬ੍ਰੇਕਫਾਸਟ ਦੀ ਤਿਆਰੀ ਕਰਦੀ ਪਈ ਸੀਗੀ ਮੈਂ। ਵੈਸੇ ਤੁਹਾਨੂੰ ਦੱਸਿਆ ਸੀਗਾ ਕਿ ਵੀ ਰਾਤੀ ਮੈਂ ਆਲੂ ਬੋਇਲ ਕਰ ਲਏ ਸੀ, ਬਸ ਅੱਜ ਸਵੇਰੇ ਬ੍ਰੇਕਫਾਸਟ ਵਿੱਚ ਆਲੂ ਵਾਲੇ ਪਰੌਂਠੇ ਆ ਜਿਹੜੇ ਮੈਂ ਬਣਾ ਰਹੀ ਹਾਂ ਇੱਥੇ। ਮਾਰਨਿੰਗ ਬ੍ਰੇਕਫਾਸਟ ਵਿੱਚ ਜਦੋਂ ਮੈਨੂੰ ਥੋੜ੍ਹੀ ਬਹੁਤੀ ਜਲਦਬਾਜ਼ੀ ਹੁੰਦੀ ਹੈ ਜਾਂ ਫਿਰ ਹਸਬੈਂਡ ਕੰਮ 'ਤੇ ਲੇਟ ਹੋ ਗਏ ਨੇ ਜਾਂ ਫਿਰ ਉਹਨਾਂ ਨੇ ਲੇਟ ਜਾਣਾ ਹੁੰਦਾ ਆ, ਬਸ ਉਹ ਹਮੇਸ਼ਾ ਕੋਸ਼ਿਸ਼ ਇਹੀ ਕਰਦੇ ਹੁੰਦੇ ਕਿ ਵੀ ਤੂੰ ਰੋਟੀ ਅਗਰ ਬਣਾ ਰਹੀ ਆ ਤਾਂ ਕੋਈ ਚੱਕਰ ਨਹੀਂ ਆ, ਮੈਂ ਰਸੋਈ 'ਚ ਖੜ੍ਹਾ ਹੋ ਕੇ ਰੋਟੀ ਰਾੜ ਦਿੰਦਾ ਆ ਜਾਂ ਫਿਰ ਮੈਂ ਰੋਟੀ ਵਗੈਰਾ ਆਪਣੀ ਲੈ ਕੇ ਚਲੇ ਜਾਂਦਾ ਆ। ਉਹ ਫਿਰ ਉਹ ਕਹਿ ਦਿੰਦੇ ਨੇ ਕਿ ਚੱਲ ਤੇਰੇ ਜਿਹੜੇ ਦੋ ਚਾਰ ਗੇੜੇ ਲੱਗਣੇ ਆ ਕਮਰੇ ਤੋਂ ਰਸੋਈ ਜਾਂ ਫਿਰ ਰਸੋਈ ਤੋਂ ਕਮਰੇ ਤੱਕ, ਇਸ ਤਰੀਕੇ ਨਾਲ ਮੇਰਾ ਟਾਈਮ ਵੀ ਬਚ ਜਾਂਦਾ ਹੈ।
ਵੀ ਦੱਸ, ਥੱਲੇ ਤੈਨੂੰ ਠੰਡ ਨਹੀਂ ਲੱਗਦੀ?
ਕੁਛ ਨਹੀਂ ਲੱਗਦਾ ਬੱਚੇ ਨੂੰ। ਆ ਲੈ।
ਆਟਾ ਉੱਟਾ ਨਹੀਂ, ਰੋਟੀ ਖਾਓ ਹੁਣ, ਗੱਲਾਂ ਮਾਰਦੀ ਪਈ।
ਚੱਕੋ ਕਿਉਂ ਉਹਦੇ?
ਚਾਹ ਵੀ, ਚਾਹ ਵੀ ਲੈ ਜਾਣਾ।
ਚਾਹ ਹਜੇ ਨਹੀਂ ਪੁੱਤ, ਇਕੱਠੇ ਲੈ ਕੇ ਆਵਾਂਗੇ।
ਅੱਜ ਨਾ ਗੁਰਸ਼ੀਨ ਵੀ ਥੋੜ੍ਹਾ ਜਿਹਾ ਜਲਦੀ ਉੱਠ ਗਈ ਸੀ। ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ, ਕਾਫੀ ਤਿੰਨ ਚਾਰ ਦਿਨ ਤੋਂ ਹੀ ਤੁਹਾਨੂੰ ਮੈਂ ਦੱਸਦੀ ਪਈ ਹਾਂ ਕਿ ਗੁਰਸ਼ੀਨ ਨਾਲ ਹੀ ਜਲਦੀ ਉੱਠ ਖੜਦੀ। ਮੇਰੀ ਨਾ ਕੋਸ਼ਿਸ਼ ਇਹੀ ਹੁੰਦੀ, ਜਿੱਦਾਂ ਹੁਣ ਹਸਬੈਂਡ ਰੋਟੀ ਖਾ ਰਹੇ ਨੇ, ਮੈਂ ਸੋਚਦੀ ਵੀ ਚਲੋ ਨਾਲ ਗੁਰਸ਼ੀਨ ਵੀ ਖਾ ਲਏਗੀ ਨਾ, ਕੰਮ ਨਿਬੜ ਜਾਂਦਾ ਆ। ਬਟ ਇਹਨੂੰ ਖਾਣਾ ਖਵਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਆ। ਪਤਾ ਨਹੀਂ ਮੈਨੂੰ ਵੈਸੇ ਬਾਕੀ ਬੱਚਿਆਂ ਦਾ, ਬਟ ਗੁਰਸ਼ੀਨ ਨੂੰ ਖਾਣਾ ਖਵਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਆ। ਇੱਥੇ ਪਾਪਾ ਨੇ ਪੂਰਾ ਜ਼ੋਰ ਲਾਇਆ ਪਿਆ ਸੀਗਾ ਵੀ ਇਹ ਰੋਟੀ ਖਾ ਲਵੇ, ਪਰ ਇਹਨੇ ਬਿਲਕੁਲ ਵੀ ਨਹੀਂ ਖਾਧੀ, ਇੱਕ ਵੀ ਬਾਈਟ ਨਹੀਂ ਲਈ ਹੈਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਬਾਅਦ ਵਿੱਚ ਮੈਂ ਖੁਦ ਹੀ ਖਿਲਾ ਦਾਂਗੀ। ਉਸ ਤੋਂ ਬਾਅਦ ਹਸਬੈਂਡ ਵੀ ਚਲੇ ਗਏ ਕੰਮ 'ਤੇ ਅਤੇ ਮੈਂ ਵੀ ਆਪਣਾ ਖਾਣਾ ਵਗੈਰਾ ਇੱਥੇ ਖਾ ਚੁੱਕੀ ਹਾਂ। ਔਰ ਮੈਂ ਹੁਣ ਕੋਸ਼ਿਸ਼ ਕਰਦੀ ਪਈ ਹਾਂ, ਮੈਂ ਕਿਹਾ ਮੈਂ ਇੱਥੇ ਗੁਰਸ਼ੀਨ ਨੂੰ ਥੋੜ੍ਹਾ ਜਿਹਾ ਫਰੂਟ ਕੱਟ ਕੇ ਦੇ ਦਿੰਦੀ ਹਾਂ ਸਵੇਰੇ ਸਵੇਰੇ, ਕਿਉਂਕਿ ਜਿਹੜੇ ਡਰਾਈ ਫਰੂਟ ਵਗੈਰਾ ਸੀਗੇ ਉਹ ਸਵੇਰੇ ਉੱਠ ਕੇ ਆਪਣੇ ਖਾ ਚੁੱਕੀ ਆ। ਕਿਉਂਕਿ ਫਿਰ ਮੈਂ ਆਪਣੇ ਕੰਮ ਵਗੈਰਾ ਵੀ ਕਰਨੇ ਹੁੰਦੇ, ਮੈਨੂੰ ਇਹ ਅਗਰ ਥੋੜ੍ਹਾ ਬਹੁਤਾ ਇਹ ਕੁਛ ਖਾ ਲਏਗੀ ਨਾ, ਤਾਂ ਮੇਰਾ ਜਿਹੜਾ ਥੋੜ੍ਹਾ ਧਿਆਨ ਹੈ ਇਹਦੇ ਵੱਲੋਂ ਥੋੜ੍ਹਾ ਜਿਹਾ ਘੱਟ ਜਾਏਗਾ ਮਤਲਬ। ਨਹੀਂ ਤਾਂ ਹਮੇਸ਼ਾ ਮੇਰਾ ਧਿਆਨ ਇਹਦੇ ਵਿੱਚ ਹੀ ਰਹਿੰਦਾ, ਇਹਨੇ ਕੁਛ ਖਾਧਾ ਨਹੀਂ ਹੈਗਾ। ਕੰਮ ਕਰਨ ਨੂੰ ਮੇਰਾ ਫਿਰ ਬਿਲਕੁਲ ਵੀ ਦਿਲ ਨਹੀਂ ਕਰਦਾ। ਫਿਰ ਹਸਬੈਂਡ ਕੋਲ ਡਾਂਟ ਵੀ ਅਲੱਗ ਤੋਂ ਹੀ ਪੈਂਦੀ ਆ ਵੀ ਤੂੰ ਸਭ ਤੋਂ ਪਹਿਲਾਂ ਗੁਰਸ਼ੀਨ ਨੂੰ ਦੇਖਿਆ ਕਰ, ਬਾਕੀ ਕੰਮ ਤੇਰੇ ਸਾਰਾ ਦਿਨ ਐਸੇ ਤਰੀਕੇ ਨਾਲ ਹੁੰਦੇ ਰਹਿਣੇ ਨੇ। ਬਸ ਉਸ ਤੋਂ ਬਾਅਦ ਮੈਂ ਜਿਹੜੇ ਕੱਪੜੇ ਵਾਸ਼ ਕੀਤੇ ਪਏ ਸੀ ਉਹਨਾਂ ਨੂੰ ਵੀ ਫੋਲਡ ਕਰ ਲੂੰਗੀ ਔਰ ਆਪਣੀ ਆਪਣੀ ਜਗ੍ਹਾ ਦੇ ਉੱਤੇ ਸੈੱਟ ਕਰਕੇ ਰੱਖ ਦੂੰਗੀ। ਸੋਫੇ ਵਾਲੇ ਕਮਰੇ ਦੇ ਵਿੱਚ ਮੇਰਾ ਜਿੰਨਾ ਵੀ ਖਲਾਰਾ ਵਗੈਰਾ ਪਿਆ ਸੀ, ਗੁਰਸ਼ੀਨ ਦੇ ਟੋਆਏ ਵਗੈਰਾ, ਵੈਸੇ ਮੈਂ ਸਵੇਰੇ ਕਾਫੀ ਚੱਕ ਦਿੱਤੇ, ਬਟ ਫਿਰ ਵੀ ਹੁਣ ਇਹ ਉੱਠੀ ਹੋਈ ਸੀ ਸਵੇਰ ਦੇ, ਕਾਫੀ ਜ਼ਿਆਦਾ ਖਲਾਰਾ ਪਾਇਆ ਸੀਗਾ। ਬਸ ਮੈਂ ਥੋੜ੍ਹੇ ਬਹੁਤੇ ਨਾ ਸੈਟਿੰਗ ਕਰ ਦਿੱਤੀ ਹੈ, ਜਿੱਥੇ ਜਿੱਥੇ ਚੀਜ਼ਾਂ ਰੱਖਣ ਵਾਲੀਆਂ ਸੀ ਨਾ ਉੱਥੇ ਮੈਂ ਰੱਖ ਦਿੱਤੀਆਂ ਆ, ਤਾਂ ਕਿ ਹੁਣ ਮੇਰਾ ਜਿਹੜਾ ਖਲਾਰਾ ਵਗੈਰਾ ਨਾ ਨਾ ਜ਼ਿਆਦਾ ਪਵੇ, ਕਿਉਂਕਿ ਅੱਜ ਮੇਰਾ ਥੋੜ੍ਹਾ ਜਿਹਾ ਪੋਚੇ ਵਾਲਾ ਕੰਮ ਵੀ ਹੈਗਾ ਆ। ਸੋਫੇ ਵਾਲਾ ਕਮਰਾ ਆਪਣਾ ਪੂਰਾ ਮੈਂ ਸੈੱਟ ਕਰਕੇ ਆ ਗਈ ਹਾਂ। ਕੱਪੜੇ ਵੀ ਮੇਰੇ ਸਾਰੇ ਫੋਲਡ ਹੋ ਚੁੱਕੇ, ਆਪਣੀ ਆਪਣੀ ਜਗ੍ਹਾ 'ਤੇ ਮੈਂ ਸੈੱਟ ਕਰ ਦਿੱਤੇ ਆ। ਬੈੱਡਸ਼ੀਟ ਅੱਜ ਮੈਂ ਬਿਲਕੁਲ ਵੀ ਚੇਂਜ ਨਹੀਂ ਕਰੂੰਗੀ। ਔਰ ਸਵੇਰੇ ਜਦੋਂ ਗੁਰਸ਼ੀਨ ਉੱਠ ਜਾਂਦੀ ਹੈ ਨਾ ਜਲਦੀ, ਬਸ ਇਹ ਥੋੜ੍ਹਾ ਜਿਹਾ ਫਾਇਦਾ ਹੋ ਜਾਂਦਾ, ਜਿੱਦਾਂ ਬਿਸਤਰੇ ਵਗੈਰਾ ਮੈਂ ਨਾਲ ਹੀ ਚੱਕ ਦਿੰਦੀ ਹਾਂ, ਚੱਕ ਕੇ ਫੋਲਡ ਕਰ ਦਿੱਤੇ ਸੀਗੇ। ਬਸ ਇੱਥੇ ਮੈਂ ਜਿਹੜੀ ਬੈੱਡਸ਼ੀਟ ਆ ਉਹਨੂੰ ਬਸ ਹਲਕਾ ਫੁਲਕਾ ਮੈਂ ਸੈੱਟ ਕਰਕੇ ਵਿਛਾ ਦਾਂਗੀ। ਔਰ ਇਹ ਨਾ ਥੋੜ੍ਹੀ ਜਿਹੀ ਤਾਂ ਇਹ ਇੰਨੀ ਕੁ ਵੀ ਸੈੱਟ ਕਰਨ ਦੀ ਤਾਂ ਲੋੜ ਪੈ ਜਾਂਦੀ, ਕਿਉਂਕਿ ਆਲੇ ਦੁਆਲੇ ਇਹਦੇ ਇੰਨਾ ਜ਼ਿਆਦਾ ਕੱਪੜਾ ਹੈ ਨਹੀਂ, ਕਾਫੀ ਜ਼ਿਆਦਾ ਸ਼ਰਿੰਕ ਹੋਣ ਕਰਕੇ ਨਾ। ਬਸ ਹੁਣ ਇਹਨੂੰ ਮੈਂ ਇਸੇ ਸਾਲ ਯੂਜ਼ ਕਰੂੰਗੀ, ਅਗਲੇ ਸਾਲ ਮੈਂ ਕੋਸ਼ਿਸ਼ ਕਰੂੰਗੀ ਇਹਨੂੰ ਬਿਲਕੁਲ ਵੀ ਯੂਜ਼ ਨਾ ਕਰਾਂ ਔਰ ਮੈਂ ਨਿਊ ਵਾਲੀ ਪਰਚੇਜ਼ ਕਰ ਲਵਾਂ। ਉਸ ਤੋਂ ਬਾਅਦ ਬਸ ਬੈੱਡ ਵਗੈਰਾ ਸੈੱਟ ਕਰਕੇ ਰੂਮ ਮੈਂ ਪੂਰਾ ਸੈੱਟ ਕਰਤਾ। ਅਲਮਾਰੀ ਦੇ ਉੱਤੇ ਜਿੰਨਾ ਵੀ ਮਤਲਬ ਮੇਰਾ ਖਲਾਰਾ ਸੀਗਾ ਉਹ ਮੈਂ ਨਾ ਸਾਰਾ ਚੱਕ ਲਿਆ ਆ। ਅੱਜ ਮੇਰੇ ਭਾਂਡੇ ਵਗੈਰਾ ਵੀ ਕਾਫੀ ਘੱਟ ਸੀ। ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਦੀ ਕਿ ਰਾਤ ਨੂੰ ਕਿਚਨ 'ਚ ਭਾਂਡੇ ਜਿੰਨੇ ਵੀ ਹੁੰਦੇ ਮੇਰੇ ਖਲਾਰਾ ਮੈਂ ਨਾਲ ਦੀ ਨਾਲ ਚੱਕ ਲੈਂਦੀ ਹਾਂ, ਫਿਰ ਸਵੇਰੇ ਨਾ ਕੰਮ ਕਾਫੀ ਜ਼ਿਆਦਾ ਘੱਟ ਜਾਂਦਾ ਆ। ਅੱਜ ਜਿਵੇਂ ਕੋਈ ਸਬਜ਼ੀ ਤਾਂ ਬਣਾਉਣੀ ਨਹੀਂ ਸੀ ਸਵੇਰੇ, ਤੇ ਇੰਨਾ ਮੇਰਾ ਖਲਾਰਾ ਹੈ ਨਹੀਂ ਸੀ ਸਵੇਰੇ, ਤੁਸੀਂ ਦੇਖ ਸਕਦੇ ਆ। ਭਾਂਡੇ ਵਗੈਰਾ ਸੀਗੇ ਇੱਥੇ ਮੈਂ ਖਾਲੀ ਕੀਤੇ। ਔਰ ਰਾਤ ਨੂੰ ਜਿਹੜੇ ਦੁੱਧ ਵਾਲੇ ਪਤੀਲੇ ਸੀ ਬੜੇ ਬੜੇ, ਉਹਨਾਂ ਵਿੱਚ ਨਾ ਥੋੜ੍ਹਾ ਥੋੜ੍ਹਾ ਦੁੱਧ ਸੀਗਾ, ਮੈਂ ਭਾ ਉਹਨਾਂ ਨੂੰ ਬਸ ਗਰਮ ਕਰ ਲਿਆ ਸੀ ਦੁੱਧ ਨੂੰ ਔਰ ਦੂਸਰੇ ਭਾਂਡੇ ਵਿੱਚ ਮੈਂ ਟਰਾਂਸਫਰ ਕਰਕੇ ਰੱਖ ਦਿੱਤਾ। ਇਹਦੇ ਨਾਲ ਇਹ ਨਾ ਜਿਹੜੀ ਆਪਣੀ ਫਰਿੱਜ ਵਗੈਰਾ ਹੈ ਉਹਦੇ ਵਿੱਚ ਸਮਾਨ ਵਗੈਰਾ ਕਾਫੀ ਜ਼ਿਆਦਾ ਭਰ ਜਾਂਦਾ ਹੈ ਨਾ, ਫਿਰ ਉਹ ਸਮਾਨ ਰੱਖਣ ਔਰ ਕੱਢਣ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਮੇਰੀ ਫਰਿੱਜ ਵੀ ਥੋੜ੍ਹੀ ਜਿਹੀ ਛੋਟੀ ਹੈ ਨਾ, ਸਪੇਸ ਥੋੜ੍ਹੀ ਘੱਟ ਆ, ਇਸ ਕਰਕੇ ਮੈਂ ਕੋਸ਼ਿਸ਼ ਕਰਦੀ ਹੁੰਦੀ ਚੀਜ਼ਾਂ ਉਹਦੇ ਵਿੱਚ ਘੱਟ ਤੋਂ ਘੱਟ ਹੀ ਸਟੋਰ ਕਰਕੇ ਰੱਖਾਂ।
ਬਸ ਉਸ ਤੋਂ ਬਾਅਦ ਵਾਰੀ ਆਉਂਦੀ ਹੈਗੀ ਆ ਆਪਣੇ ਸਿੰਕ ਵਾਲੇ ਏਰੀਏ ਦੀ। ਵੈਸੇ ਤਾਂ ਆਪਣਾ ਜਿਹੜਾ ਡੇਲੀ ਦਾ ਝਾੜੂ ਪੋਚਾ ਉਹ ਤਾਂ ਆਪਾਂ ਕਰਦੇ ਹੀ ਹੁੰਦੇ ਹਾਂ, ਬਟ ਕਿਚਨ ਪਲੈਟਫਾਰਮ ਸਾਡੀ ਇੱਕ ਐਦਾਂ ਦੀ ਆ ਜਿਹਦੇ ਵਿੱਚ ਆਪਣਾ ਮੈਨੂੰ ਲੱਗਦਾ ਜ਼ਿਆਦਾ ਤੋਂ ਦਿਨ ਵਿੱਚ ਜ਼ਿਆਦਾਤਰ ਆਪਣਾ ਟਾਈਮ ਨਾ ਸਾਡਾ ਕਿਚਨ ਵਿੱਚ ਨਿਕਲ ਜਾਂਦਾ। ਖਾਣਾ ਬਣਾਉਣਾ, ਮਿੰਟ ਮਿੰਟ ਬਾਅਦ ਪਾਣੀ ਗਰਮ ਕਰੋ, ਚਾਹ ਦਾ ਕੱਪ ਬਣਾਓ, ਅਤੇ ਇਹ ਨਾ ਬਹੁਤ ਜ਼ਿਆਦਾ ਡੀਪ ਕਲੀਨਿੰਗ ਇਹਦੀ ਆਲਰੇਡੀ ਡੇਲੀ ਹੋ ਹੀ ਜਾਂਦੀ ਆ। ਬਸ ਮੈਂ ਇੱਥੇ ਸਿੰਕ ਵਗੈਰਾ ਨੂੰ ਥੋੜ੍ਹਾ ਰਗੜ ਦਿੱਤਾ। ਉਸ ਤੋਂ ਬਾਅਦ ਆਪਣਾ ਗੈਸ ਚੁੱਲ੍ਹਾ ਹੈ ਜਿਹੜਾ, ਉਹਨੂੰ ਵੀ ਮੈਂ ਸਾਫ਼ ਕਰ ਦੂੰਗੀ। ਇਹਦੀ ਮੈਂ ਥੋੜ੍ਹੀ ਜਿਹੀ ਡੀਪ ਕਲੀਨਿੰਗ ਕਰਨ ਵਾਸਤੇ ਸੋਚਦੀ ਪਈ ਹਾਂ। ਬਸ ਮੈਂ ਲਾਹਾ ਲੈ ਰਹੀ ਹਾਂ ਹਸਬੈਂਡ ਦੀ ਛੁੱਟੀ ਦਾ। ਜਿੱਦਣ ਵੀ ਉਹਨਾਂ ਨੂੰ ਛੁੱਟੀ ਹੋਏਗੀ ਨਾ, ਇਹਦੀ ਮੈਂ ਡੀਪ ਕਲੀਨਿੰਗ ਇੱਕ ਵਾਰੀ ਜ਼ਰੂਰ ਕਰ ਦਾਂਗੀ। ਉਸ ਤੋਂ ਬਾਅਦ ਕਿਚਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੇਰਾ ਸਾਰਾ ਖਲਾਰਾ ਚੱਕ ਹੋ ਗਿਆ ਆ। ਜਿੰਨੇ ਵੀ ਮੇਰੇ ਬਰਤਨ ਵਗੈਰਾ, ਮੈਂ ਆਪਣਾ ਕਿਚਨ ਕਾਊਂਟਰ ਵਗੈਰਾ ਸਾਰਾ ਮੈਂ ਸਾਫ਼ ਕਰ ਦਿੱਤਾ ਆ। ਕਿਚਨ ਵਾਲਾ ਕੰਮ ਮੇਰਾ ਖਤਮ ਹੋ ਚੁੱਕਿਆ ਆ। ਉਸ ਤੋਂ ਬਾਅਦ ਨਾ ਬਸ ਕਿ ਤੁਸੀਂ ਦੇਖ ਸਕਦੇ ਆ ਤੇ ਨੀਚੇ ਵੀ ਮੈਂ ਪੋਚਾ ਵਗੈਰਾ ਸਾਰਾ ਮਾਰ ਦਿੱਤਾ। ਨਾਲ ਹੀ ਕਿਚਨ ਦਾ ਕੰਮ ਮੈਂ ਨਾਲ ਹੀ ਖਤਮ ਕਰ ਦਿੰਦੀ ਹੁੰਦੀ, ਚਾਹੇ ਉਹ ਪੋਚੇ ਵਾਲਾ ਹੋਵੇ, ਚਾਹੇ ਉਹ ਝਾੜੂ ਵਾਲਾ ਕੰਮ ਹੋਵੇ। ਨੀਚੇ ਹਜੇ ਗਿੱਲਾ ਆ, ਨੀਚੇ ਮੈਂ ਸਮਾਨ ਵਗੈਰਾ ਬਾਅਦ ਵਿੱਚ ਰੱਖੂੰਗੀ ਜਿਹੜਾ ਬਾਕੀ ਦਾ ਰੱਖਣ ਵਾਲਾ ਆ। ਉਸ ਤੋਂ ਬਾਅਦ ਜਿਹੜਾ ਕਿਚਨ 'ਚ ਕੂੜਾ ਵਗੈਰਾ ਹੁੰਦਾ, ਥੋੜ੍ਹਾ ਬਹੁਤਾ ਬਚ ਜਾਂਦਾ ਆ, ਉਹ ਵੀ ਮੈਂ ਨਾਲ ਦੀ ਨਾਲ ਕੱਢ ਲੈਂਦੀ ਹੁੰਦੀ ਹਾਂ। ਕਿਚਨ ਸਾਫ਼ ਕਰਨ ਤੋਂ ਬਾਅਦ ਬਸ ਮੈਂ ਗੁਰਸ਼ੀਨ ਨੂੰ ਬਾਦਿੰਗ ਕਰਾਈ। ਬਾਦਿੰਗ ਮੈਂ ਕਿਹਾ ਕਰ ਲੇਗੀ ਨਾ, ਉਸ ਤੋਂ ਬਾਅਦ ਆਪਣਾ ਉਹ ਬੈਠ ਕੇ ਆਰਾਮ ਨਾਲ ਖੇਡ ਲਏਗੀ। ਮੈਂ ਸਭ ਤੋਂ ਪਹਿਲਾਂ ਉਹਨੂੰ ਇਸ ਕਰਕੇ ਨਵਾਇਆ ਆ ਕਿਉਂਕਿ ਮੈਂ ਕਿਹਾ ਮੈਂ ਅੱਜ ਮਾਰਨਾ ਹੈਗਾ ਪੋਚਾ, ਕਿਉਂਕਿ ਇਹਨੇ ਉੱਪਰ ਪੋਚੇ ਦੇ ਘੁੰਮੀ ਜਾਣਾ। ਇਸ ਕਰਕੇ ਇਹਨੂੰ ਇੱਕ ਵਾਰੀ ਮੈਂ ਟੀਵੀ ਲਗਾ ਕੇ ਬੈ ਬਿਠਾ ਦੂੰਗੀ। ਟੀਵੀ ਮੂਹਰੇ ਜਦੋਂ ਇਹ ਬੈਠ ਜਾਂਦੀ ਨਾ, ਫਿਰ ਇਹ ਨੀਚੇ ਬਹੁਤ ਘੱਟ ਘੁੰਮਦੀ ਆ। ਅੱਜ ਮੈਂ ਇਹਨੂੰ ਸਵੇਰ ਦਾ ਟੀਵੀ ਬਿਲਕੁਲ ਵੀ ਨਹੀਂ ਲਗਾ ਕੇ ਦਿੱਤਾ। ਮੈਨੂੰ ਪਤਾ ਸੀਗਾ ਵੀ ਅਗਰ ਮੈਂ ਪੋਚਾ ਅੱਜ ਲਗਾਉਣਾ ਤਾਂ ਇਹਨੂੰ ਬਿਠਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਕਰਕੇ ਬਸ ਇਹਨੂੰ ਅੱਜ ਮੈਂ ਨਵਾਇਆ ਫਟਾਫਟ ਪਹਿਲਾਂ, ਔਰ ਇਹਦੇ 'ਤੇ ਜੰਪਿੰਗ ਵਗੈਰਾ ਕਰਦੀ ਪਈ ਸੀ। ਇਹਦੇ ਹੇਅਰ ਵਾਸ਼ ਕੀਤੇ ਹੋਏ ਸੀਗੇ। ਬਸ ਇਹਦਾ ਇੱਕ ਸਿਰ ਬਾਹਣਾ ਔਰ ਇਹਨੂੰ ਇੱਕ ਰੈਡੀ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਆ, ਉੱਪਰ ਦੀ ਖਾਣਾ ਖਵਾਉਣਾ ਇਹਨੂੰ ਬਹੁਤ ਜ਼ਿਆਦਾ ਮੁਸ਼ਕਲ ਆ। ਇੱਥੇ ਬਸ ਇਹਦੀ ਮੈਂ ਹੇਅਰ ਆਇਲਿੰਗ ਕੀਤੀ, ਥੋੜ੍ਹੀ ਜਿਹੀ ਜੰਪਿੰਗ ਵਗੈਰਾ ਕੀਤੀ। ਅੱਜ ਇਹਦੀ ਮੈਂ ਚੋਟੀ ਵਗੈਰਾ ਬਣਾ ਦੂੰਗੀ। ਕਿੰਨੇ ਦਿਨ ਹੋ ਗਏ ਚੋਟੀ ਵਗੈਰਾ ਬਿਲਕੁਲ ਵੀ ਨਹੀਂ ਕਰਵਾ ਰਹੀ। ਅਗਰ ਤੁਸੀਂ ਵੀਡੀਓ ਨੂੰ ਦੇਖਦੇ ਦੇਖਦੇ ਇੱਥੇ ਤੱਕ ਆ ਹੀ ਚੁੱਕੇ ਆ, ਤਾਂ ਅਗਰ ਤੁਹਾਨੂੰ ਥੋੜ੍ਹਾ ਜਿਹਾ ਵੀ ਵੀਡੀਓ ਮੇਰਾ ਅੱਜ ਦਾ ਵਲੌਗ ਅੱਛਾ ਲੱਗ ਰਿਹਾ ਤਾਂ ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ।
ਸਤਿ ਸ਼੍ਰੀ ਅਕਾਲ ਕਰ ਦੋ। ਤੂੰ ਕਹ ਸਾਰੇ ਠੀਕ ਹੋ? ਆਪਣੀ ਚੋਟੀ ਵੀ ਦਿਖਾ ਦਿਓ ਸੋਹਣੀ ਜੀ। ਹਾਂ, ਇਹ ਦੇਖੋ, ਬੈਕ ਕਰੋ। ਇਹ ਦੇਖੋ, ਅੱਜ ਗੁਰਸ਼ੀਨ ਨੇ ਨਾ ਚੋਟੀ ਕੀਤੀ ਮੰਮਾ ਨੇ, ਕਿੰਨੀ ਸੋਹਣੀ। ਚਲੋ ਹੁਣ ਕੀ ਕਰੂਗਾ? ਟੀਵੀ ਦੇਖੂਗਾ? ਚਲੋ।
ਬਸ ਗੁਰਸ਼ੀਨ ਨੂੰ ਰੈਡੀ ਕਰਕੇ ਉਸ ਤੋਂ ਬਾਅਦ ਸਾਰੇ ਕਮਰਿਆਂ ਦੇ ਵਿੱਚ ਮੈਂ ਝਾੜੂ ਮਾਰਿਆ ਔਰ ਇਹ ਵਾਲੇ ਰੂਮ ਦੇ ਵਿੱਚ ਵੀ ਮੈਂ ਪੋਚਾ ਮਾਰ ਚੁੱਕੀ ਹਾਂ। ਫੈਨ ਮੈਂ ਜ਼ਰੂਰ ਚਲਾ ਦਿੰਦੀ ਹੁੰਦੀ ਤਾਂ ਕਿ ਫਟਾਫਟ ਇਹ ਸੁੱਕ ਸਕੇ, ਕਿਉਂਕਿ ਗੁਰਸ਼ੀਨ ਦਾ ਕੋਈ ਪਤਾ ਨਹੀਂ। ਮੈਂ ਇੱਥੇ ਗੁਰਸ਼ੀਨ ਨੂੰ ਬਿਠਾ ਦਿੱਤਾ ਸੋਫੇ ਤੇ, ਨੀਚੇ ਹਜੇ ਸਾਰਾ ਗਿੱਲਾ ਸੀਗਾ। ਅੱਜ ਮੈਂ ਸਾਰੇ ਪਾਸੇ ਜ਼ਰੂਰ ਪੋਚਾ ਮਾਰਨਾ ਸੀ ਕਿਉਂਕਿ ਕੱਲ੍ਹ ਮੈਂ ਪੋਚਾ ਬਿਲਕੁਲ ਨਹੀਂ ਮਾਰ ਪਾਈ, ਕਿਉਂਕਿ ਕੱਲ੍ਹ ਵਲੌਗ ਵੀ ਨਹੀਂ ਸ਼ੂਟ ਕੀਤਾ ਔਰ ਕੱਲ੍ਹ ਮੈਂ ਪੋਚਾ ਵੀ ਨਹੀਂ ਮਾਰਿਆ। ਇਸ ਕਰਕੇ ਅੱਜ ਮਾਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ।
ਕਿਉਂਕਿ ਨੀਚੇ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ। ਗੁਰਸ਼ੀਨ ਜਰਾਬਾਂ ਲੈ ਕੇ ਘੁੰਮਦੀ ਰਹਿੰਦੀ ਨਾ, ਜਰਾਬਾਂ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ ਨੇ। ਤੇ ਬਾਹਰ ਵਾਲਾ ਫੈਨ ਵੀ ਮੈਂ ਚਲਾ ਦਿੱਤਾ ਸੀਗਾ, ਮੈਂ ਕਿਹਾ ਸੁੱਕ ਜਾਏਗਾ। ਚਲਾ ਮੈਂ ਦਿੱਤਾ ਵੈਸੇ, ਮੈਂ ਨਾ ਮੈਂ ਸਿਰ 'ਤੇ ਕੋਈ ਕੱਪੜਾ ਢੱਕਿਆ, ਨਾ ਮੈਂ ਕੋਈ ਕੈਪ ਵਗੈਰਾ ਲਈ ਆ, ਔਰ ਸਿਰ ਨੂੰ ਹੁਣ ਸਿੱਧੀ ਇੱਥੇ ਹਵਾ ਪੈ ਰਹੀ ਆ। ਬਸ ਜਦੋਂ ਮੈਂ ਕੰਮ ਕਰਦੀ ਹੁੰਦੀ ਕਾਹਲੀ ਕਾਹਲੀ ਵਿੱਚ, ਮੈਂ ਇੱਦਾਂ ਬਿਲਕੁਲ ਵੀ ਨਹੀਂ ਦੇਖਦੀ ਵੀ ਸਿਰ ਨੂੰ ਹਵਾ ਪਏਗੀ ਕਿ ਨਹੀਂ। ਬਸ ਮੈਨੂੰ ਇਹ ਹੁੰਦਾ ਵੀ ਫਟਾਫਟ ਆਪਣਾ ਕੰਮ ਨਿਬੇੜਨ ਦੀ ਮੈਂ ਕਰਾਂ। ਅੰਦਰ ਤਾਂ ਮੈਂ ਪੋਚਾ ਮਾਰ ਹੀ ਆਈ ਹਾਂ ਔਰ ਨਾਲ ਦੀ ਨਾਲ ਵਿਹੜੇ ਵਿੱਚ ਵੀ ਮੇਰਾ ਸਾਰਾ ਪੋਚਾ ਹੋ ਗਿਆ ਆ। ਪੋਚੇ ਵਾਲਾ ਕੰਮ ਅੱਜ ਬਹੁਤ ਜ਼ਰੂਰੀ ਸੀ। ਜਿੱਥੇ ਜਿੱਥੇ ਮੈਨੂੰ ਅੱਜ ਲੱਗਾ ਨਾ, ਸਾਰਾ ਸਾਫ਼ ਮੈਂ ਕਰ ਦਿੱਤਾ ਆ। ਔਰ ਸਭ ਤੋਂ ਜ਼ਿਆਦਾ ਪੋਚੇ ਵਾਲਾ ਹੀ ਕੰਮ ਮੈਨੂੰ ਲੱਗਦਾ ਹੁੰਦਾ, ਬਾਕੀ ਸੈਟਿੰਗ ਤਾਂ ਆਪਾਂ ਸਾਰਾ ਦਿਨ ਕਰਦੇ ਹੀ ਰਹਿੰਦੇ ਹਾਂ। ਘਰ ਨੂੰ ਸਾਫ਼ ਕਰਨ ਤੋਂ ਬਾਅਦ ਦਿਲ ਨੂੰ ਬਹੁਤ ਜ਼ਿਆਦਾ ਸਕੂਨ ਔਰ ਬਹੁਤ ਜ਼ਿਆਦਾ ਤਸੱਲੀ ਮਿਲ ਜਾਂਦੀ। ਸਵੇਰੇ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀਗੀ, ਬਸ ਕੰਮ ਆਪਣਾ ਮਾਰਨਿੰਗ ਵਾਲਾ ਸਟਾਰਟ ਕਰਨ ਲੱਗੇ ਮੈਂ ਮਸ਼ੀਨ ਜ਼ਰੂਰ ਲਗਾ ਦਿੱਤੀ ਸੀ ਕੱਪੜੇ ਧੋਣ ਵਾਸਤੇ। ਥੋੜ੍ਹੇ ਹੀ ਹੁੰਦੇ ਅੱਜ ਕੱਲ੍ਹ, ਤੁਹਾਨੂੰ ਪਤਾ ਆ ਮੈਂ ਡੇਲੀ ਧੋਣ ਦੀ ਕੋਸ਼ਿਸ਼ ਕਰਦੀ ਹੁੰਦੀ ਆ। ਅੱਜ ਨਾ ਮੌਸਮ ਵੀ ਕਾਫੀ ਜ਼ਿਆਦਾ ਖਰਾਬ ਲੱਗ ਰਿਹਾ ਸੀ, ਅੱਜ ਧੁੱਪ ਬਿਲਕੁਲ ਵੀ ਨਹੀਂ ਨਿਕਲੀ, ਮਤਲਬ ਬਹੁਤ ਜ਼ਿਆਦਾ ਹਲਕੀ ਹਲਕੀ ਔਰ ਮੱਧਮ ਮੱਧਮ ਜਿਹੀ ਧੁੱਪ ਨਿਕਲੀ ਸੀਗੀ। ਤਾਂ ਕਰਕੇ ਚਲੋ ਮੇਰੇ ਕੱਪੜੇ ਸੁੱਕ ਗਏ, ਕਿਉਂਕਿ ਮੈਂ ਸਵੇਰੇ ਸਾਜਰੇ ਧੋਤੇ ਹੋਏ ਸੀ, ਤਾਂ ਇਸ ਟਾਈਮ ਆ ਕੇ ਨਾ ਸੁੱਕ ਜਾਂਦੇ ਨੇ। ਤੇ ਬਸ ਮੇਰੇ ਕੱਪੜੇ ਵਗੈਰਾ ਸੁੱਕ ਗਏ ਆ, ਹੁਣ ਨੀਚੇ ਜਾ ਕੇ ਦੇਖਦੇ ਹਾਂ, ਅਗਰ ਟਾਈਮ ਲੱਗਾ ਤਾਂ ਤੈਅ ਮਾਰ ਦੂੰਗੀ ਨਾਲ ਦੀ ਨਾਲ। ਔਰ ਅੱਜ ਨਾ ਮੈਂ ਕੋਸ਼ਿਸ਼ ਕੀਤੀ ਸੀ ਵੀ ਹਸਬੈਂਡ ਨੂੰ ਵੀ ਥੋੜ੍ਹਾ ਜਿਹਾ ਮੈਂ ਕੈਮਰੇ ਦੇ ਮੂਹਰੇ ਲੈ ਕੇ ਆਵਾਂ, ਕਿਉਂਕਿ ਉਹ ਬਹੁਤ ਜ਼ਿਆਦਾ ਘੱਟ ਆਉਂਦੇ ਨੇ, ਆ ਜ਼ਿਆਦਾ ਆਉਣਾ ਕੈਮਰੇ ਅੱਗੇ ਪਸੰਦ ਨਹੀਂ ਕਰਦੇ। ਸੋ ਮੈਂ ਕੋਸ਼ਿਸ਼ ਕੀਤੀ ਸੀ। ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਜ਼ਰੂਰ ਦੱਸਿਓ। ਵੀਡੀਓ ਅੱਛਾ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰ ਦਿਓ। ਬਾਏ।